ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਤੇ ਹੋਰ ਸਾਰੇ ਠੀਕ ਠਾਕ ਹੋ? ਤੇ ਆਪਾਂ ਨੂੰ ਹੋ ਗਏ ਕਈ ਦਿਨ ਆਪਾਂ ਬਲੌਗ ਪਾਇਆ ਨੀਗਾ, ਬਸ ਥੋੜ੍ਹਾ ਜਿਹਾ ਕੰਮ ਧੰਦਿਆਂ 'ਚ ਉਲਝ ਗਏ। ਤੇ ਇੱਕ ਆਪਣੀ ਆਹ ਥੋੜ੍ਹੀ ਮੈਂਸ ਨੂੰ ਦਿੱਕਤ ਆ ਗਈ ਸੀ, ਇਹ ਕੱਟੀ ਭੁੱਲ ਗਈ ਇੱਕ ਤਾਂ, ਤੇ ਇੱਕ ਇਹਦੀ ਇੱਧਰਲੀ ਲੱਤ 'ਤੇ ਥੋੜ੍ਹੀ ਸੱਟ ਲੱਗ ਗਈ ਸੀ, ਜ਼ਖਮ ਹੋ ਗਿਆ ਸੀ, ਤੇ ਇਹ ਲੱਤ ਨੂੰ ਆ ਗਿਆ ਇਹਦੀ ਨੂੰ ਸੋਜਾ, ਜ਼ਿਆਦੇ ਲੰਗ ਮਾਰਦੀ ਆ, ਤੇ ਲੇਵਾ ਲੂਵਾ ਵਿਚਾਰੀ ਦਾ ਬਹੁਤ ਸੀਗਾ। ਤੇ ਬਾਕੀ ਮੰਨ ਲਓ ਬਈ ਨਜ਼ਰ ਵਾਲੀਆਂ ਗੱਲਾਂ ਵੀ ਹੋ ਜਾਂਦੀਆਂ ਨੇਗੀਆਂ, ਤੇ ਉਹ ਆਪਾਂ ਖੈਰ ਜ਼ਿਆਦਾ ਮੰਨਦੇ ਨਹੀਂ ਇਹ ਗੱਲ ਨੂੰ। ਤੇ ਦੇਖੋ ਲੇਵਾ ਜਮੀ ਕਾਲਾ ਪਾ ਗਈ, ਤੇ ਦੁੱਧ ਦੱਧ ਵੀ ਹੁਣ ਬਸ ਕੱਟੀ ਚੁੰਘਾਉਂਦੀ ਆ। ਆ ਦੇਖੋ ਇੱਧਰੋਂ ਸਾਰੀ ਲੱਤ ਨੂੰ ਸੋਜਾ ਇਹਦੀ ਨੂੰ, ਨਾੜਾਂ ਉੱਠੀਆਂ ਪਈਆਂ ਨੇ। ਤੇ ਫਿਰ ਟੀਕੇ ਟੂਕੇ ਵੀ ਲਵਾਏ ਆਪਾਂ ਇਹਦੇ ਹੁਣ, ਤੇ ਟੀਕੇ ਥੋੜ੍ਹੇ ਜਿਹੇ ਉਹ ਫਿਰ ਤੁਹਾਨੂੰ ਪਤਾ ਖੁਸ਼ਕ ਹੁੰਦੇ ਨੇਗੇ ਵੀ ਇਨਫੈਕਸ਼ਨ ਨਾ ਹੋ ਜੇ ਮੱਝ ਨੂੰ, ਤੇ ਤਾਂ ਕਰਕੇ ਹੁਣ ਇਹ ਦੁੱਧ ਸੁੱਕ ਗਈ। ਤੇ ਬਹੁਤ ਚੰਗੀ ਮੱਝ ਸੀਗੀ, ਤੇਰਾਂ ਚੌਦਾਂ ਲੀਟਰ ਵਾਲੀ ਹੈਗੀ, ਤੇ ਬਹੁਤ ਜ਼ਿਆਦਾ ਸੁੱਜ ਗਈ ਸੀ ਲੱਤ, ਹੁਣ ਤਾਂ ਖੈਰ ਠੀਕ ਆ ਗਈ। ਤੇ ਕੱਲ੍ਹ ਸ਼ਾਮ ਦੀ ਤੇ ਇਹ ਲੱਤ ਦੇ ਕਾਰਨ ਹੀ ਫਿਰ ਇੱਧਰਲੀ ਲੱਤ 'ਤੇ ਜ਼ਿਆਦਾ ਇਹਦੇ ਭਾਰ ਆਉਂਦਾ, ਤੇ ਇਹਨੂੰ ਵੀ ਥੋੜ੍ਹਾ ਥੋੜ੍ਹਾ ਸੋਜਾ ਆ ਗਿਆ ਵੈਸੇ। ਤੇ ਇਹ ਜਿਹੜੀ ਸੱਟ ਸੀ ਨਾ, ਇਹਦੇ ਗੋਡੇ 'ਤੇ ਲੱਗ ਗਈ ਇੱਥੇ, ਆਹ ਸੀ ਜਮਾਂ ਗੋਡੇ 'ਤੇ ਲੱਗੀ ਹੈ, ਜਦੋਂ ਹੱਡ 'ਤੇ ਲੱਗੀ ਹੈ ਨਾ, ਉਹ ਮਸਾਂ ਹੀ ਸਹੀ ਆਉਂਦੀ ਹੁੰਦੀ ਹੈਗੀ ਹੌਲੀ ਹੌਲੀ। ਤੇ ਇੱਕ ਆਪਾਂ ਇਹਦੇ ਫਿਰ ਨਿੰਮ ਉਬਾਲ ਕੇ ਤੇ ਵਿੱਚ ਥੋੜ੍ਹੀ ਫਟਕੜੀ ਪਾ ਕੇ ਉਹ ਲੇਸ ਕਰ ਦਿੰਦੇ ਹੁੰਦੇ ਹਾਂ ਲੱਤ 'ਤੇ। ਤੇ ਊਂ ਬਸ ਕੱਖ ਕੰਡਾ ਖਾਂਦੀ ਆ ਵਧੀਆ, ਗਾਲਾ ਗੂਲਾ ਕਰ ਲੈਂਦੀ ਆ, ਪਰ ਤਕਲੀਫ ਦੇ ਕਾਰਨ ਲਿੱਸੀ ਬਹੁਤ ਹੋ ਗਈ, ਨਜਾਇਜ਼ ਲਿੱਸੀ ਹੋ ਗਈ। ਤੇ ਤਾਂ ਕਰਕੇ ਆਪਾਂ ਫਿਰ ਬਲੌਗ ਵਲੂਗ ਪਾਉਣ ਨੂੰ ਵੀ ਬਈ ਮਨ ਨਹੀਂ ਕਰਿਆ, ਤੇ ਮੱਝ ਦਾ ਸੂਆ ਹੀ ਖਰਾਬ ਹੋ ਗਿਆ, ਤੇ ਇੱਕ ਇਹ ਕੱਟੀ ਭੁੱਲ ਗਈ। ਕੱਟੀ ਆ ਗਈ ਆਪਣੀ ਇਹ ਅਭਿਮਨਿਊ, ਬਹੁਤ ਸੋਹਣੀ ਕੱਟੀ ਆ। ਦੇਖੋ ਇਹਦੇ ਝਾਕ ਓਏ, ਉਰੇ ਝਾਕ ਉਰੇ, ਬਹੁਤ ਘੈਂਟ ਕੱਟੀ ਹੈਗੀ। ਤੇ ਤੇ ਮੂਹਰੇ ਫਿਰ ਖੜ੍ਹ ਕੇ ਡੰਡਾ ਡੁੰਡਾ ਨਾਲ ਘੂਰ ਕੇ ਫਿਰ ਚੁੰਘਾਉਣੇ ਆ ਕੱਟੀ ਨੂੰ। ਤੇ ਸੂਆ ਜਿਹਾ ਖਰਾਬ ਹੋ ਗਿਆ ਮੱਝ ਦਾ। ਤੇ ਇਹ ਆਪਾਂ ਨਵ੍ਹਾਏ ਨੇ ਹੁਣ ਸਾਬਣ ਨਾਲ, ਚਿਚੜੀਆਂ ਵਾਲੀ ਸਾਬਣ ਜਿਹੀ ਲਿਆਏ ਆਪਾਂ ਇਹਨਾਂ ਦੇ ਨਾ, ਚਿਚੜੀਆਂ ਲੱਗੀਆਂ ਪਈਆਂ ਨੇ। ਤੇ ਸਪਰੇਅ ਜਦੋਂ ਆਪਾਂ ਮਾਰ ਦਿੰਦੇ ਹਾਂ ਥੋੜ੍ਹੇ ਜਿਹੇ ਨਾ ਵਾਲ ਝੜਨ ਲੱਗ ਜਾਂਦੇ ਨੇਗੇ। ਤੇ ਦੇਖੋ ਬੀਬੋ ਕਿਹੜੇ ਲੋਟ ਸੁੱਤੀ ਪਈ ਆ। ਬੀਬੋ ਨੀਂਦ ਆ ਗਈ ਓਏ? ਰਿੱਕੀ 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 ਸੁੱਤੇ ਪਏ ਨੇ। ਤੇ ਆਪਾਂ ਬਾਅਦ ਚ ਸਾਫ਼ ਪਾਣੀ ਨਾਲ ਨਵ੍ਹਾਏ ਨਹੀਂ ਨਾ, ਸਾਬਣ ਨਾਲ ਲੱਗੀ ਛੱਡਤੀ ਹੁਣ।
ਤੇ ਤਾਂ ਕਰਕੇ ਬਈ ਆਪਾਂ ਬਲੌਗ ਬਣਾਇਆ ਨਹੀਂ। ਮੱਝ ਨੂੰ ਆ ਗਈ ਥੋੜ੍ਹੀ ਦਿੱਕਤ, ਊਂ ਵੈਸੇ ਕੱਖ ਕੁੱਖ ਖਾਂਦੀ ਆ ਤੇ ਥੋੜ੍ਹਾ ਜਿਹਾ ਘੱਟ ਖਾਂਦੀ ਹੈਗੀ। ਤੇ ਹੁਣ ਸੰਨੀ ਚੱਕ ਕੇ ਝੋਟੀਆਂ ਨੂੰ ਸਿੱਟਣੀ ਪਊ ਤੇ ਲੇਟੀ ਲੂਟੀ ਖਾ ਲੈਂਦੀ ਹੈ। ਤੇ ਆਪਾਂ ਪਹੁੰਚ ਗਏ ਬਾਈ ਖੇਤ। ਖੇਤੋਂ ਲੈ ਜਾਂਦੇ ਤੂੜੀ ਆਪਾਂ। ਅੱਜ ਆਪਾਂ ਤੂੜੀ ਇੱਥੋਂ ਪੱਟ ਕੇ ਦੇਖਾਂਗੇ ਕਿਵੇਂ ਦੀ ਨਿਕਲੂਗੀ। ਮੀਂਹ ਜ਼ਿਆਦਾ ਪੈ ਗਏ ਤੇ ਇਹ ਫਿਰ ਥਾਂ ਖਾਲੀ ਕਰਾਂਗੇ ਆਪਾਂ। ਇੱਥੇ ਲਸਣ ਲੂਸਣ ਲਾਵਾਂਗੇ, ਗੰਢੇ ਗੁੰਡੇ ਲਾਵਾਂਗੇ, ਫਿਰ ਉਦੋਂ ਤੱਕ ਖਾਲੀ ਕਰਨਾ ਗਾ ਥਾਂ ਆਪਾਂ, ਤੇ ਨਹੀਂ ਫਾਲਤੂ ਰਹਿ ਜਾਊਗਾ ਤੂੜੀ ਨੇ ਤਾਂ ਫਿਰ ਗਲ ਹੀ ਜਾਣਾ। ਤੇ ਪਾਪਾ ਆਉਂਦਾ ਮਗਰ ਸਾਈਕਲ ਤੇ, ਪੰਡਾਂ ਬੰਨ੍ਹ ਕੇ ਲੈ ਜਾਂਗੇ ਆਪਾਂ। ਦੇਖੋ ਪੀਚੀਆਂ, ਜਿਹਨੂੰ ਆਪਾਂ ਗੰਢੇ ਕਹਿ ਦਿੰਦੇ ਹਾਂ। ਤੇ ਆਹ ਟਮਾਟਰਾਂ ਦਾ ਬੂਝਾ ਵੀ ਵਧੀਆ ਹੋ ਗਿਆ, ਗੰਢੇ ਵੀ ਚੱਲ ਪਿਆ ਟਮਾਟਰਾਂ ਦਾ, ਤੇ ਗੋਭੀ ਵੀ ਚੱਲ ਪਈ। ਮਿਰਚਾਂ ਦੇ ਬੂਝੇ ਨਹੀਂ ਦਿਖਾਈ ਦੇ ਰਹੇ, ਇੱਕ ਬੂਝਾ ਮਿਰਚਾਂ ਦਾ। ਤੇ ਮੂਲੀਆਂ ਹਰੀਆਂ ਹੋ ਗਈਆਂ ਵਧੀਆ, ਦੁਬਾਰੇ ਲਾਤੀਆਂ ਸੀ ਪਾਪੇ ਨੇ। ਤੇ ਆਹ ਮੋੜੀਆਂ ਤਾਂ ਧਰੀਆਂ, ਆਪਣਾ ਜਿੰਮੀ ਬਹਿ ਜਾਂਦਾ ਗਾ ਇੱਥੇ, ਲਾਤੜ ਦਿੰਦਾ। ਤੇ ਚੁਕੰਦਰ ਵੀ ਹਰੇ ਹੋ ਗਏ, ਆਹ ਦੇਖੋ ਥੋੜ੍ਹੇ ਥੋੜ੍ਹੇ ਦੀਂਦੇ ਨੇ, ਚੁਕੰਦਰ ਵੀ ਨਿਕਲੇ। ਤੇ ਗਾਜਰਾਂ ਥੋੜ੍ਹੀਆਂ ਜਿਹੀਆਂ ਲੇਟ ਨਿਕਲਦੀਆਂ ਹੁੰਦੀਆਂ ਨੇ, ਇਹ ਟਾਈਮ ਨਾਲ ਨਿਕਲਣਗੀਆਂ। ਤੇ ਅੱਜ ਹੋਰ ਵੀ ਲਾਉਣੀ ਆ ਸਬਜ਼ੀ ਥੋੜ੍ਹੀ ਗਾਹਾਂ, ਗੁੱਡੀਆਂ ਪਈਆਂ ਨੇ ਕਿਆਰੀਆਂ। ਤੇ ਪਹਿਲਾਂ ਆਪਣੀ ਅੱਜ ਸਲਾਹ ਸੀ ਵੀ ਆਪਾਂ ਚਾਰ ਨੂੰ ਵਾਢਾ ਲਾ ਲਈਏ, ਤੇ ਚਾਰ ਨੂੰ ਵਾਢਾ ਹਜੇ ਆਪਾਂ ਦਸ ਪੰਦਰਾਂ ਦਿਨ ਠਹਿਰ ਕੇ ਲਾਵਾਂਗੇ, ਕਿਉਂਕਿ ਪਸ਼ੂ ਜ਼ਿਆਦੇ ਨੇ। ਤੇ ਜਦੋਂ ਆਪਾਂ ਚਾਰ ਨੂੰ ਵਾਢਾ ਲਾ ਲਿਆ, ਹੋ ਸਕਦਾ ਵੀ ਦੋ ਮਹੀਨਿਆਂ ਦਾ ਹੋਵੇ। ਤੇ ਪਸ਼ੂ ਤਾਂ ਨਾ ਹਜੇ ਦਸ ਵੀਹ ਦਿਨ ਠਹਿਰ ਕੇ ਵਾਢਾ ਲਾਵਾਂ, ਕਿਉਂਕਿ ਫਿਰ ਸਰਦੀ ਸਰਦੀ ਵਧੀਆ ਡੰਗ ਲਾ ਜੂਗਾ। ਊਂ ਤਾਂ ਵੈਸੇ ਪਰਨ ਨਾਲੋਂ ਚਾਰ ਵੀ ਵੱਧ ਹੈ, ਤੇ ਫਿਰ ਪਰਨ ਨਾਲੋਂ ਪਸ਼ੂ ਵੀ ਜ਼ਿਆਦਾ ਵੱਧ ਗਏ, ਤੇ ਤਾਂ ਕਰਕੇ ਹਜੇ ਆਪਾਂ ਵਾਢਾ ਲਾਉਣ ਦੀ ਰਾਏ ਕਰਤੀ ਕੈਂਸਲ, ਹਜੇ ਲੰਘਾਵਾਂਗੇ ਦਿਨ। ਤੇ ਸੁੰਨ ਸਰਾਏ ਹੋਈ ਪਿਆ ਖੇਤਾਂ 'ਚ ਬਈ, ਕੋਈ ਨਹੀਂ ਆਇਆ। ਉਹ ਡੇਕਾਂ ਵੀ ਵੱਢਣ ਵਾਲੀਆਂ ਤਾਰ ਨਾਲ ਲੱਗੀ ਜਾਂਦੀਆਂ, ਉਹ ਵੀ ਵੱਢੀਏ ਆਪਾਂ।
ਤੇ ਕਾਟੋਆਂ ਬਹੁਤ ਬਈ, ਮੰਜਾ ਸਾਰਾ ਟੁੱਕਤਾ ਇਹਨਾਂ ਨੇ ਕਾਟੋਆਂ ਨੇ, ਤਾਂ ਕਰਕੇ ਪਾਪਾ ਦੇ ਲਿਫਾਫਾ ਪਾ ਜਾਂਦਾ, ਸਾਰੀਆਂ ਰੱਸੀਆਂ ਖਿੱਚਤੀਆਂ ਇਹਦੇ ਵਿੱਚੋਂ, ਐਨ ਕਰਤਾ ਇਹ ਬਿਰਲਾ। ਝੋਨਾ ਹੋ ਗਿਆ ਬੂਰ ਤੇ, ਤੇ ਇੱਕ ਵਾਰੀ ਪਦਾਨ ਸਿੱਟਤੀ ਆਪਾਂ, ਦੁਬਾਰਾ ਫੇਰ ਸਿੱਟਾਂਗੇ। ਹੁਣ ਥੋੜ੍ਹੀ ਥੋੜ੍ਹੀ ਹੈਗੀ ਪੱਤਾ ਬਲੇਟ ਵੀ, ਇੱਕ ਦੋ ਦਿਨ ਲੰਘਾ ਕੇ ਸਿੱਟ ਦਿਆਂਗੇ। ਕਿੱਧਰ ਫਿਰਦਾ ਓਏ? ਆ ਜਾ ਆ ਜਾ ਆ ਜਾ। ਕਿੱਧਰ ਗਿਆ ਜਦ? ਉਰੇ ਆ ਜਾ, ਉਰੇ ਆ ਜਾ, ਆ ਜਾ, ਤੇਰਾ ਬਲੌਗ ਬਣਾਈਏ, ਆ ਜਾ। ਕਿੱਧਰ ਗਿਆ ਸੀ? ਹੈਂ? ਖੇਤ ਖੜ ਵੀ ਜਾਇਆ ਕਰ। ਹੈਂ? ਕਿੱਥੇ ਸੀ? ਕਿੱਧਰ ਗਿਆ ਸੀ? ਹੈਲੋ, ਕਿੱਥੇ ਗਿਆ ਸੀ? ਉਰੇ ਆ, ਉਰੇ ਦੱਸ ਕੇ ਜਾ ਕਿੱਥੇ ਗਿਆ ਸੀ। ਉਰੇ ਆ। ਕੁੱਟ ਪਊ ਤੇਰੇ ਚਾਂਬਲਿਆ। ਤੇ ਕਾਟੋਆਂ ਨੇ ਕੇਰਾਂ ਤਾਂ ਹੱਲਾ ਬੋਲਤਾ ਸੀ ਚਾਰ ਵਾਲੇ ਟੋਏ ਤੇ, ਤੇ ਹੁਣ ਟਿਕੀਆਂ ਨੇ ਥੋੜਾ ਜਿਹਾ। ਓਏ ਤੂੰ ਲਿਫਾਫਾ ਪਾੜੇਗਾ। ਕਾਟੋਂ ਟਿਕ ਤਾਂ ਗਈਆਂ ਕਿਉਂਕਿ ਬੇਰੀ ਦੇ ਨਾ ਬੇਰ ਹੁਣ ਲੱਗ ਗਏ ਕੱਚੇ ਜਿਹੇ, ਤਾਂ ਕਰਕੇ ਫਿਰ ਉੱਥੇ ਹੀ ਲੱਗੀਆਂ ਰਹਿੰਦੀਆਂ ਹੁਣ। ਆਹ ਮੰਜਾ ਲਿਆ ਲਿਆ ਇੱਥੇ ਆਹ ਸਿੱਟੀਆਂ ਪਈਆਂ ਦੇਖੋ ਰੱਸੀਆਂ, ਤਾਂ ਹਨਾ ਇਹ ਆਲ੍ਹਣਾ ਪਾਉਂਦੀਆਂ ਹੁੰਦੀਆਂ ਕਾਟੋਆਂ। ਸਾਰਾ ਮੰਜਾ ਬਿਰਲਾ ਕਰਤਾ ਇਹਨਾਂ ਨੇ। ਉਹ ਪਾਈ ਬੈਠੀਆਂ ਦੇਖੋ, ਸਾਰੇ ਮੰਜੇ ਦੇ ਹੀ ਆਲ੍ਹਣਾ ਪਾਇਆ ਇਹਨਾਂ ਨੇ। ਇਹ ਜ਼ੂਮ ਕਰਕੇ ਦਿਖਾਉਣੇ ਸਾਨੂੰ। ਉਹ ਦੇਖੋ, ਸਾਰੀਆਂ ਰੱਸੀਆਂ ਹੀ ਚਮਕਦੀਆਂ ਨੇ, ਬਹੁਤ ਹੈਰਾਨ ਕਰਦੀਆਂ ਇਹ। ਤੇ ਆਪਾਂ ਪਾਉਣੇ ਤੂੜੀ ਹੁਣ, ਤੂੜੀ ਪਾ ਕੇ ਫਿਰ ਟਾਈਮ ਨਾਲ ਚੱਲਾਂਗੇ ਘਰੇ, ਫਿਰ ਦੁਪਹਿਰੇ ਗਰਮੀ ਜ਼ਿਆਦਾ ਹੋ ਜਾਂਦੀ ਹੈ। ਤੇ ਚੁੱਬੜ ਲੱਗੇ ਤਾਂ ਪਏ ਨੇ ਪਰ ਹਜੇ ਕੱਚੇ ਨੇ ਥੋੜ੍ਹੇ ਜਿਹੇ।
ਤੂੜੀ ਲਈ ਆਪਾਂ ਭਰ ਤੇ ਉੱਥੇ ਥੋੜੀ ਜ਼ਿਆਦਾ ਖਰਾਬ ਹੋਈ ਪਈ ਆ ਤੂੜੀ, ਉਸ ਘਾਸ ਘੂ ਕੇ ਨਾ ਝਾਰ ਚ ਕੰਮ ਕਰ ਜੂਗੀ, ਉੱਥੋਂ ਪਾਈ ਨਹੀਂ ਜਾਨਾ ਪਾ। ਫਿਰ ਮੈਂ ਆਪਾਂ ਚੱਲਦੇ ਆਂ ਘਰੇ। ਆ ਘਸੀ ਆਇਆ ਉਰੀ ਧਰਤਾ ਸੀ, ਮੈਂ ਚੱਕ ਲਈ ਮੜਾ ਆ।